ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਸੱਸ ਤਾਂ ਕਹਿੰਦੀ ਨੂੰਹ ਨੂੰ ਪੜ੍ਹਨਾ ਨੀ ਆਉਂਦਾ, ਸੱਸ ਤਾਂ ਕਹਿੰਦੀ ਨੂੰਹ ਨੂੰ ਪੜ੍ਹਨਾ ਨੀ ਆਉਂਦਾ, ਮੈਂ ਤੇ ਊੜਾ ਆੜਾ ਲਿਖ ਲਿਆ ਸਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਸੱਸ ਤਾਂ ਕਹਿੰਦੀ ਨੂੰਹ ਨੂੰ ਖਾਣਾ ਨੀ ਆਉਂਦਾ, ਸੱਸ ਤਾਂ ਕਹਿੰਦੀ ਨੂੰਹ ਨੂੰ ਖਾਣਾ ਨੀ ਆਉਂਦਾ, ਮੈਂ ਤੇ ਰਾਸ਼ਨ ਮੁਕਾ ਦਿੱਤਾ ਸਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਸੱਸ ਤਾਂ ਕਹਿੰਦੀ ਨੂੰਹ ਨੂੰ ਪਾਉਣਾ ਨੀ ਆਉਂਦਾ, ਸੱਸ ਤਾਂ ਕਹਿੰਦੀ ਨੂੰਹ ਨੂੰ ਪਾਉਣਾ ਨੀ ਆਉਂਦਾ, ਮੈਂ ਤੇ ਪਾ ਲਿਆ ਕੁੜਤੀ ਗਰਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਸੱਸ ਤਾਂ ਕਹਿੰਦੀ ਨੂੰਹ ਨੂੰ ਲੜਨਾ ਨੀ ਆਉਂਦਾ, ਸੱਸ ਤਾਂ ਕਹਿੰਦੀ ਨੂੰਹ ਨੂੰ ਲੜਨਾ ਨੀ ਆਉਂਦਾ, ਮੈਂ ਤੇ ਲੜ ਲੜ ਪਾਤਾ ਪਵਾੜਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਸੱਸ ਤੇ ਕਹਿੰਦੀ ਨੂੰਹ ਨੂੰ ਨੱਚਣਾ ਨੀ ਆਉਂਦਾ, ਸੱਸ ਤੇ ਕਹਿੰਦੀ ਨੂੰਹ ਨੂੰ ਨੱਚਣਾ ਨੀ ਆਉਂਦਾ, ਮੈਂ ਤੇ ਨੱਚ ਨੱਚ ਪਾਤਾ ਖਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ। ਦੇਵੀਂ ਹੌਲੀ ਹੌਲੀ ਪੀਂਘ ਨੂੰ ਹੁਲਾਰਾ, ਪਿੰਡ ਮੇਰੇ ਸਹੁਰਿਆਂ ਦਾ।